ਇਦਾਂ ਹੀ ਆਪਾਂ ਨੇ ਪਿਆਰ ਨਾਲ ਦੇਖੋ ਜਿਵੇਂ ਫੋਲਡ ਕੀਤਾ ਹੋਇਆ, ਇਹ ਸੀਕਰਟ ਹੈ ਇਹਦੇ ਵਿੱਚ। ਇਹਨੂੰ ਸਿਲਾਈ ਜਮਾ ਵੀ ਨਹੀਂ ਆਉਂਦੀ ਹੈਗੀ ਨਾ, ਤਾਂ ਮੈਂ ਦਾਅਵੇ ਨਾਲ ਕਹਿਣਾ, ਜਿਹਨੇ ਅੱਜ ਦੀ ਆਪਣੀ ਵੀਡੀਓ ਦੇਖ ਲਈ ਤਾਂ ਉਹ ਆਪਣਾ ਸੂਟ ਆਪ ਬਣਾ ਕੇ ਪਾ ਸਕਦਾ। Hello friends, most welcome to our YouTube channel Ram Tailor. So friends, ਅੱਜ ਦੀ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਬੰਦਾ ਵੀ ਮਤਲਬ ਮਸ਼ੀਨ ਤੇ ਵੀ ਨਹੀਂ ਬੈਠਿਆ ਹੈਗਾ, ਜੇ ਉਹਨੇ ਅੱਜ ਦੀ ਵੀਡੀਓ ਆਪਣੀ ਦੇਖ ਲਈ ਤਾਂ ਜਿਹੜਾ ਉਹ ਆਪਣਾ ਸੂਟ ਆ ਆਪ ਬਣਾ ਕੇ ਪਾ ਸਕਦਾ। ਬਟ ਇਹਦੇ ਲਈ ਸ਼ਰਤ ਇਹ ਹੈ ਕਿ ਅੱਜ ਦੀ ਜਿਹੜੀ ਵੀਡੀਓ ਉਹਨੂੰ ਪੂਰੀ ਦੇਖਣੀ ਪੈਣੀ ਹੈ, ਕਿਤੇ ਵੀ ਸਕਿਪ ਨਾ ਕਰਿਓ। ਇਹਦੇ ਵਿੱਚ ਮੈਂ ਤੁਹਾਨੂੰ ਬਹੁਤ ਡਿਟੇਲ ਨਾਲ ਦੱਸੂਗਾ, ਠੀਕ ਹੈ, ਔਰ ਸੌਖਾ ਮੈਥਡ ਦੱਸੂਗਾ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਕੀ ਕੀ ਸਿੱਖਾਂਗੇ? ਆਪਾਂ ਸੂਟ ਤੋਂ ਨਾਪ ਲੈਣਾ, ਫਿਰ ਕਟਿੰਗ ਔਰ ਫਿਰ ਸਟਿਚਿੰਗ। ਜਿਹੜੀ ਮੇਨ ਗੱਲ ਆ, ਸਟਿਚਿੰਗ ਦੇ ਵਿੱਚ ਆਪਾਂ ਨੇ ਗਲੇ ਕਿੱਦਾਂ ਬਣਾਉਣੇ ਨੇ, ਠੀਕ ਹੈ, ਤੇ ਆਪਾਂ ਨੇ ਫਿਟਿੰਗ ਦੀ ਸਿਲਾਈ ਕਿੱਦਾਂ ਲਾਉਣੀ ਆ। ਫਿਟਿੰਗ ਦੀ ਸਿਲਾਈ ਇੰਨੇ ਵਧੀਆ ਤਰੀਕੇ ਨਾਲ ਦੱਸੂਗਾ ਕਿ ਜਿਹੜੀ ਸੂਟ ਦੀ ਮਤਲਬ ਲੁੱਕ ਹੈ ਬਹੁਤ ਗ੍ਰੇਸਫੁਲ ਆ ਜਾਂਦੀ ਹੁੰਦੀ ਆ। ਔਰ ਚਾਕ ਘੇਰਾ ਆਪਾਂ ਨੇ ਸੌਖੇ ਤਰੀਕੇ ਨਾਲ ਕਿੱਦਾਂ ਫੋਲਡ ਕਰਨਾ, ਇਹਨਾਂ ਗੱਲਾਂ ਨੂੰ ਅੱਜ ਮੈਂ ਤੁਹਾਨੂੰ ਬਹੁਤ ਬਰੀਫ ਚ ਔਰ ਸੌਖੇ ਮੈਥਡ ਨਾਲ ਦੱਸ ਦੂੰਗਾ, ਠੀਕ ਹੈ ਜੀ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਓ, ਔਰ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਵੀ ਕਰ ਦਿਓ। ਸੋ ਆਜੋ ਫਿਰ ਅੱਜ ਦੀ ਜਿਹੜੀ ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਆਪਾਂ ਨਾਪ ਕਿੱਦਾਂ ਲੈਣਾ ਜੀ? ਦੇਖੋ, ਉੱਪਰੋਂ ਆਪਾਂ ਨੇ ਸ਼ੋਲਡਰ ਤੋਂ ਰੱਖ ਕੇ ਸਭ ਤੋਂ ਪਹਿਲਾਂ ਲੰਬਾਈ ਲੈ ਲੈਣੀ ਆ, ਠੀਕ ਹੈ ਜੀ। ਉਹ ਤੋਂ ਬਾਅਦ ਆਪਾਂ ਨੇ ਲੈ ਲੈਣੀ ਆ ਚੌੜਾਈ, ਫਿਟਿੰਗ ਜਿਹੜੀ ਸਾਰੀ ਘੇਰਾ, ਠੀਕ ਹੈ ਜੀ, ਜਿੱਥੋਂ ਚਾਕ ਸ਼ੁਰੂ ਹੁੰਦੇ ਨੇ ਦੇਖੋ ਖੁੱਲੇ, ਉੱਥੋਂ ਆਪਾਂ ਨੇ ਹਿੱਪ ਲੈ ਲੈਣੀ ਆ ਜੀ ਦੂਸਰੀ ਸਾਈਡ ਤੱਕ, ਠੀਕ ਹੈ ਜੀ। ਤੇ ਉਹ ਤੋਂ ਬਾਅਦ ਜਿਵੇਂ ਇਦਾਂ 20 ਘੇਰਾ 20 ਹਿੱਪ। ਉਹ ਤੋਂ ਬਾਅਦ ਕਮਰ ਹੈ ਜੀ, ਦੇਖੋ ਇਹ ਹੈਗੀ ਹੈ ਜੀ 16 ਇੰਚ, ਠੀਕ ਹੈ। ਤੇ ਇਦਾਂ ਹੀ ਛਾਤੀ ਹੈ ਜੀ, ਛਾਤੀ ਹੈਗੀ ਹੈ ਇਹਦੀ 8.75 ਇੰਚ। ਉਹ ਤੋਂ ਬਾਅਦ ਬਾਂਹ ਕਿੰਨੀ ਲੰਬੀ ਆ ਉਹ ਵੀ ਆਪਾਂ ਨੇ ਇੱਥੋਂ ਨਾਪ ਲੈਣੀ ਆ ਸੀਨ ਤੱਕ, ਠੀਕ ਹੈ ਜੀ। ਇੱਥੇ ਜਿਹੜੀ ਆਪਣੀ ਜੁਆਇੰਟ ਕੀਤੀ ਹੁੰਦੀ ਆ, ਇੱਥੋਂ ਨਾਲ ਦੀ ਨਾਲੇ ਆਪਾਂ ਮੂਰੀ ਨਾਪ ਲੈਣੀ ਆ ਵੀ ਕਿੰਨੀ ਮੂਰੀ ਆ। ਫਿਰ ਆਪਣਾ ਰਹਿ ਗਏ ਜੀ ਗਲੇ, ਗਲੇ ਕਿੰਨੇ ਡੀਪ ਬਣਾਉਣੇ ਨੇ। ਦੇਖੋ ਇਹਦਾ 6.5 ਆ ਤੇ ਬੈਕ ਹੈਗੀ ਆ 6.25। ਗਲੇ ਇਦਾਂ ਲੈ ਕੇ ਤੁਸੀਂ ਹਮੇਸ਼ਾ ਸਿੱਧੇ ਹੀ ਨਾਪਣੇ ਨੇ। ਉਹ ਤੋਂ ਬਾਅਦ ਜਿੱਥੇ ਆਪਣੀਆਂ ਬਾਹਾਂ ਜੋੜੀਆਂ ਹੋਈਆਂ ਨੇ, ਕਮੀਜ਼ ਨੂੰ ਸਹੀ ਰੱਖ ਕੇ ਇੰਚੀ ਟੇਪ ਨੂੰ ਦੂਜੀ ਸਿਲਾਈ ਤੱਕ ਮਿਲਾ ਦੇਣਾ। ਦੇਖੋ ਤੀਰਾ ਹੈ ਜੀ 12, ਤਾਂ ਆਪਾਂ 12 ਤਿਆਰ ਤੀਰਾ। ਬਟ ਦੇਖੋ ਮੈਂ ਤੁਹਾਨੂੰ ਸੂਟ ਦਾ ਨਾਪ ਲੈਣਾ ਦੱਸਿਆ, ਜਿਹੜਾ ਮੈਂ ਅੱਜ ਕਟਿੰਗ ਕਰੂੰਗਾ ਉਹ ਹਲਕਾ ਸਾਈਜ਼ ਆ, ਤੁਹਾਨੂੰ ਨਾਪ ਲੈਣਾ ਦੱਸਿਆ ਕਿ ਤੁਸੀਂ ਇਦਾਂ ਨਾਪ ਲੈ ਸਕਦੇ ਹੋ, ਠੀਕ ਹੈ ਜੀ। ਹੁਣ ਆਪਾਂ ਕਰਦੇ ਹਾਂ ਕਟਿੰਗ। ਤਾਂ ਦੇਖੋ ਜੀ, ਅੱਜ ਆਪਣੇ ਨਾਪ ਦੇ ਮੁਤਾਬਕ ਜਿਹੜਾ ਕੱਪੜਾ ਮੈਂ ਲਿਆ ਜੀ ਉਹ 1.25 ਮੀਟਰ ਲਿਆ। ਦੇਖੋ ਇਹਦੇ ਵਿੱਚ ਤੁਸੀਂ ਕੀ ਕਰਨਾ, ਦੇਖੋ ਆਪਣੀ ਲੰਬਾਈ ਹੈਗੀ ਆ 34 ਇੰਚ, 34 ਦੇ ਵਿੱਚ ਆਪਾਂ ਨੇ 3 ਪਲੱਸ ਕਰਕੇ ਆਪਾਂ ਨੇ ਨਿਸ਼ਾਨ ਲਾ ਲੈਣਾ 37 ਇੰਚ ਤੇ ਜੀ, ਠੀਕ ਹੈ। 37 ਇੰਚ ਤੇ ਲਾਉਣ ਤੋਂ ਬਾਅਦ ਆਪਾਂ ਨੇ ਇਹਨੂੰ ਨੀਚੋਂ ਕਟਿੰਗ ਕਰ ਦੇਣਾ, ਤਾਂ ਆਪਣੇ ਕੋਲੇ ਆ ਜਾਣਗੀਆਂ ਦੋ ਲੰਬਾਈਆਂ ਫਰੰਟ ਬੈਕ ਦੀਆਂ। ਤੇ ਇੱਥੋਂ ਆਪਾਂ ਨੀਚੇ ਵਾਲੇ ਪੀਸ ਦਾ ਕੀ ਕਰਨਾ ਉਹ ਤੁਹਾਨੂੰ ਮੈਂ ਬਾਅਦ ਚ ਦੱਸੂਗਾ ਜੀ, ਠੀਕ ਹੈ। ਹਲਕਾ ਨਾਪ ਆ, ਆਪਾਂ ਨੇ ਹੁਣ ਇਹਨੂੰ ਸੈਂਟਰ ਚੋਂ ਕੱਟ ਦੇਣਾ ਜੀ ਇੱਥੋਂ।
ਸੋ ਦੇਖੋ, ਇੱਕ ਪੀਸ ਨੂੰ ਆਪਾਂ ਨੇ ਇਦਾਂ ਫੋਲਡ ਕਰਕੇ ਨਾ ਆਪਾਂ ਨੇ ਇਦਾਂ ਸਹੀ ਕਰਕੇ ਰੱਖ ਲੈਣਾ। ਖੁੱਲਾ ਜਿਹੜਾ ਪਾਸਾ ਰੱਖਣਾ ਤੁਸੀਂ ਆਪਣੇ ਪਾਸੇ ਰੱਖੋਗੇ, ਆਪਣੇ ਵੱਲ ਨੂੰ। ਤਾਂ ਇਦਾਂ ਹੀ ਆਪਾਂ ਨੇ ਦੂਜਾ ਪੀਸ ਇਹਦੇ ਉੱਪਰ ਰੱਖ ਲੈਣਾ ਜੀ। ਤਾਂ ਫਰੰਟ ਬੈਕ ਇੱਕ ਦੂਜੇ ਦੇ ਉੱਪਰ ਰੱਖਣ ਤੋਂ ਬਾਅਦ ਸਭ ਤੋਂ ਪਹਿਲਾਂ ਤਾਂ ਆਪਾਂ ਨੇ ਇੰਚੀ ਟੇਪ ਨੂੰ ਇਦਾਂ ਰੱਖ ਲੈਣਾ ਜੀ, ਠੀਕ ਹੈ। ਤਾਂ ਮੈਂ ਨਾਪ ਵੀ ਇੱਧਰ ਤੁਹਾਡੇ ਸਾਹਮਣੇ ਰੱਖ ਦਿੰਨਾ, ਠੀਕ ਹੈ। ਸਭ ਤੋਂ ਪਹਿਲਾਂ ਜਿਹੜਾ ਨਿਸ਼ਾਨ ਲਾਣਾ ਉਹ ਲਾਉਣਾ ਜੀ ਆਪਾਂ ਨੇ 6.75 ਇੰਚ ਤੇ। ਉਹ ਤੋਂ ਬਾਅਦ ਜਿਹੜੀ ਕਮਰ ਬਣਾਵਾਂਗੇ ਇਹਦੀ 14 ਇੰਚ ਤੇ, ਤੇ ਜਿਹੜਾ ਫਿਰ ਲੰਬਾਈ ਦਾ ਨਿਸ਼ਾਨ ਆ ਉਹਦੇ ਵਿੱਚ ਅੱਧਾ ਇੰਚ ਪਲੱਸ ਕਰਕੇ ਜਿਵੇਂ 34 ਲੰਬਾਈ ਆ ਤਾਂ ਆਪਾਂ ਨੇ 34.5 ਤੇ ਨਿਸ਼ਾਨ ਲਾ ਦੇਣਾ ਜੀ, ਠੀਕ ਹੈ। ਉਹ ਤੋਂ ਬਾਅਦ ਜਿਹੜਾ ਆਪਾਂ ਨੇ ਹਿੱਪ ਕਿੱਥੋਂ ਸਟਾਰਟ ਕਰਨੀ ਆ, ਹਿੱਪ ਕਰਾਂਗੇ ਜੀ ਆਪਾਂ 14.5 ਤੇ ਨਿਸ਼ਾਨ ਲਾ ਕੇ। ਤਾਂ ਇਹ ਜਿਹੜੇ ਨਿਸ਼ਾਨ ਨੇ ਹੁਣ ਆਪਾਂ ਨੇ ਇਹਨੂੰ ਅੱਗੇ ਚੱਕ ਲੈਣਾ, ਸਿੱਧਾ ਕਰ ਦੇਣਾ ਮਤਲਬ। ਸੋ ਜਿਹੜੀਆਂ ਅੱਜ ਆਪਣੀਆਂ ਕਾਟਾਂ ਹੋਣਗੀਆਂ ਜੀ ਉਹ 17 ਛਾਤੀ ਦੇ ਹਿਸਾਬ ਨਾਲ ਹੋਣਗੀਆਂ। ਜੇ ਤੁਹਾਡਾ ਸੇਮ ਨਾਪ ਆ ਤੁਸੀਂ ਇਦਾਂ ਹੀ ਨਿਸ਼ਾਨ ਲਾ ਕੇ ਕਟਿੰਗ ਕਰ ਸਕਦੇ ਹੋ। ਜੇ ਨਹੀਂ ਵੀ ਹੈਗਾ, ਜਿਵੇਂ ਤੁਹਾਨੂੰ ਮੈਂ ਨਾਪ ਦੱਸਿਆ ਤੁਸੀਂ ਉਸ ਅਕੋਰਡਿੰਗ ਉਹਨੂੰ ਨਾਪ ਲੈ ਕੇ ਆਪਣਾ ਕਟਿੰਗ ਕਰ ਦੇਣਾ। ਜਿੱਦਾਂ ਤੁਹਾਡੀ ਜੇ ਮੰਨ ਲਓ 20 ਤੁਸੀਂ ਘੇਰਾ ਨਾਪਿਆ ਤਾਂ ਇੱਥੇ ਤੁਹਾਡਾ 10 ਆ ਜਾਊਗਾ। ਮੇਰਾ ਹੈਗਾ ਅੱਜ 17 ਤੇ ਆਪਾਂ ਨੇ 8.5 ਤੇ ਨਿਸ਼ਾਨ ਲਾ ਦੇਣਾ। ਤੇ ਇੱਥੇ ਜੇ ਹਿੱਪ ਤੁਹਾਡੀ 20 ਆ ਜਾਂ 19 ਆ ਉਸ ਹਿਸਾਬ ਨਾਲ ਤੁਸੀਂ ਹਾਫ ਕਰਕੇ ਨਿਸ਼ਾਨ ਲਾ ਦੇਣਾ। ਮੈਥਡ ਸੇਮ ਰਹਿਣਾ, ਠੀਕ ਹੈ ਜੀ। ਤੇ ਮੇਰੀ ਹਿੱਪ 17 ਤਾਂ ਮੈਂ 17 ਦੇ ਨਿਸ਼ਾਨ ਲਾ ਦਿੰਦਾ। ਉਹ ਤੋਂ ਬਾਅਦ ਕਮਰ ਹੈਗੀ ਹੈ ਜੀ 14 ਇੰਚ ਤਾਂ ਹਾਫ ਕਰਕੇ 7 ਇੰਚ। ਉਹ ਤੋਂ ਬਾਅਦ ਜਿਹੜੀ ਆਪਣੀ ਚੈਸਟ ਹੈ ਜੀ ਉਹ ਵੀ 17 ਇੰਚ ਆ ਤੇ ਉਹ ਵੀ ਹਾਫ ਕਰਕੇ 8.5 ਇੰਚ। ਤੇ ਤੀਰਾ ਹੈਗਾ ਜੀ ਇਹਦਾ 11.5 ਇੰਚ। ਇੱਥੇ ਧਿਆਨ ਦਿਓ, ਹੁਣ ਇੱਥੇ 11.5, ਇੱਥੇ ਹਾਫ ਨਹੀਂ ਕਰ ਦੇਣਾ ਤੁਸੀਂ, ਇੱਥੇ ਤੁਸੀਂ ਪਲੱਸ ਕਰਨਾ, ਮਤਲਬ 11.5 ਤਾਂ ਆਪਾਂ 12.5 ਦੀ ਕਟਿੰਗ ਕਰਾਂਗੇ ਜੀ। ਕਿਉਂਕਿ ਇਹ ਕਿਉਂ ਕਰਨੀ ਹੁੰਦੀ ਹੈ ਸਟਿਚਿੰਗ ਟਾਈਮ ਤੁਹਾਨੂੰ ਮੈਂ ਡਿਟੇਲ 'ਚ ਦੱਸੂਗਾ ਜੀ, ਠੀਕ ਹੈ। ਮਤਲਬ ਇੱਥੇ ਯਾਦ ਰੱਖਣਾ ਆਪਾਂ ਨੇ 1 ਇੰਚ ਐਕਸਟਰਾ ਲੈਣਾ ਜੀ, ਠੀਕ ਹੈ। ਬਾਕੀ ਜਿਹੜੇ ਆ ਨਿਸ਼ਾਨ ਲਾਏ ਨੇ ਸਾਰੇ, ਇਹਨਾਂ 'ਚ ਕੋਈ 1 ਇੰਚ ਜ਼ਿਆਦਾ ਨਹੀਂ ਲੈਣਾ, ਉਹਦਾ ਹਾਫ ਕਰ ਦੇਣਾ ਸਿੱਧਾ। ਇੱਥੇ ਆਪਾਂ ਬਾਕਸ ਬਣਾ ਕੇ 1 ਇੰਚ ਦਾ ਇਹਨੂੰ ਇਦਾਂ ਕਰਕੇ ਸ਼ੇਪ ਦੇ ਦੇਣੀ ਆ। ਉਹ ਤੋਂ ਬਾਅਦ ਚੈਸਟ ਤੋਂ ਲੈ ਕੇ ਕਮਰ ਤੱਕ ਇਦਾਂ ਮਿਲਾ ਦੇਣਾ ਤੁਸੀਂ, ਔਰ ਕਮਰ ਤੋਂ ਲੈ ਕੇ ਹਿੱਪ ਨੂੰ ਮਿਲਾ ਦੇਣਾ ਇਦਾਂ ਕਰਕੇ, ਠੀਕ ਹੈ ਜੀ। ਉਹ ਤੋਂ ਬਾਅਦ ਨੀਚੇ ਕੋਈ ਸਕੇਲ ਹੋਏਗਾ ਤੁਹਾਡੇ ਕੋਲੇ, ਇਹ ਦੋਨਾਂ ਨਿਸ਼ਾਨਾਂ ਨੂੰ ਆਪਾਂ ਨੇ ਕਰ ਦੇਣਾ ਸਿੱਧਾ ਜੀ, ਠੀਕ ਹੈ। ਹੁਣ ਆਪਾਂ ਨੇ ਇੱਥੋਂ ਕਟਿੰਗ ਦੇਖੋ ਕਿੰਨਾ ਐਕਸਟਰਾ ਰੱਖਣਾ, ਘੱਟੋ ਘੱਟ ਤੁਸੀਂ 1.5 ਇੰਚ ਐਕਸਟਰਾ ਲੈਣਾ ਉਰੇ, ਠੀਕ ਹੈ ਜੀ। ਐਕਸਟਰਾ 1.5 ਇੰਚ ਐਕਸਟਰਾ ਇੱਥੇ ਨਿਸ਼ਾਨੀ ਲਾ ਲਿਓ, ਕਿਉਂਕਿ ਕਈ ਵਾਰ ਬਿਲਕੁਲ ਜਿਹਨੂੰ ਨਹੀਂ ਕੰਮ ਆਉਂਦਾ ਹੈਗਾ, ਮੈਂ ਤੁਹਾਨੂੰ ਉਸ ਅਕੋਰਡਿੰਗ ਦੱਸ ਰਿਹਾ ਜੀ। ਇੱਥੋਂ ਆਪਾਂ ਨੇ ਇਹਦੀ ਕਰ ਦੇਣੀ ਹੈ ਜੀ ਕਟਿੰਗ। ਥੋੜ੍ਹਾ ਥੋੜ੍ਹਾ ਮੈਂ ਨਿਸ਼ਾਨੀ ਲਾ ਦਿੰਦਾ ਵੀ ਇਹ ਨਿਸ਼ਾਨੀ ਤੋਂ ਆਪਾਂ ਨੇ ਕਟਿੰਗ ਕਰਨੀ ਹੈ ਜੀ, ਠੀਕ ਹੈ, ਇਦਾਂ ਕਰਕੇ। ਹੁਣ ਇੱਥੇ ਆਪਾਂ ਨੇ ਕਟਿੰਗ ਕਿਵੇਂ ਕਰਨੀ ਆ, ਦੇਖੋ ਦੋ ਆਪਾਂ ਨੇ ਫਰੰਟ ਪੱਲਾ ਚੱਕਣਾ, ਆਪਣਾ ਦੋ ਸੀ ਨਾ ਇਹ, ਦੇਖੋ 1 2, ਆਪਾਂ ਨੇ ਉੱਪਰ ਵਾਲਾ ਪੀਸ ਚੱਕਣਾ। ਉੱਪਰ ਵਾਲਾ ਪੀਸ ਚੱਕਦੇ ਹੋਏ ਆਪਾਂ ਨੇ ਬਾਕਸ ਦੇ ਵਿੱਚੋਂ ਕਾਟ ਪਾ ਦੇਣੀ ਹੈ ਇਦਾਂ ਗਲਾਈ ਕਰਕੇ, ਠੀਕ ਹੈ ਜੀ, ਇਦਾਂ ਕਰਕੇ। ਬਹੁਤ ਸੌਖਾ ਤਰੀਕਾ ਇਹ, ਇੱਥੇ ਕੋਈ ਮਿਣਨ ਦੀ ਲੋੜ ਨਹੀਂ ਆਪਾਂ ਨੂੰ। ਇਦਾਂ ਹੀ ਆਪਾਂ ਨੇ ਹੁਣ ਬੈਕ ਦੀ ਚੱਕ ਲੈਣੀ ਆ। ਬੈਕ ਦੀ ਚੱਕ ਕੇ ਆਪਾਂ ਨੇ ਇੱਥੇ ਤੋਂ ਇਹਨੂੰ ਗਲਾਈ ਦੇਣੀ ਸਟਾਰਟ ਕਰ ਦੇਣੀ ਆ। ਹਲਕਾ ਨਾਪ ਹੈ ਇਹ, ਤੇ ਇੱਥੇ ਹੁਣ ਜਿੰਨਾ ਤੁਸੀਂ ਗਲਾ ਚੌੜਾਈ 'ਚ ਬਣਾਉਣਾ ਚਾਹੁੰਦੇ ਹੋ, ਮੰਨ ਲਓ ਕਿ ਅੱਜ ਆਪਾਂ ਨੇ 6 ਇੰਚ ਚੌੜਾ ਬਣਾਉਣਾ ਜੀ। ਆ ਦੇਖੋ, 3 ਤੇ ਇੱਥੇ ਨਿਸ਼ਾਨ ਲਾ ਲਿਆ। ਉਹ ਤੋਂ ਬਾਅਦ 2 ਪੁਆਇੰਟ ਤੁਸੀਂ ਇੱਧਰ ਨੂੰ ਇਹਨੂੰ ਡਾਊਨ ਵੀ ਕਰ ਦੇਣਾ ਇਦਾਂ ਕਰਕੇ, ਠੀਕ ਹੈ। ਸ਼ੋਲਡਰ ਨੂੰ ਡਾਊਨ ਕਰ ਦੇਣਾ ਇਦਾਂ ਕਰਕੇ। ਤਾਂ ਇਹ ਹੋ ਗਿਆ ਜੀ ਆਪਣੀ ਫਰੰਟ ਬੈਕ ਦੀ ਕਟਿੰਗ। ਹੁਣ ਆਪਾਂ ਕੱਟਾਂਗੇ ਬਾਹਾਂ। ਦੇਖੋ, ਜਿਹੜਾ ਆਪਣਾ ਪੀਸ ਬਚਿਆ ਸੀ ਐਂਡ ਤੇ, ਉਹਨੂੰ ਆਪਾਂ ਨੇ ਇੱਕ ਵਾਰੀ ਦੇਖੋ ਫੋਲਡ ਕੀਤਾ ਹੋਇਆ। ਇਹਨੂੰ ਮੈਂ ਥੋੜ੍ਹਾ ਜਿਹਾ ਆਪਣੇ ਵੱਲ ਨੂੰ ਹਟਾ ਲਿਆ ਕਿਉਂਕਿ ਇਹਦਾ ਮੋਢਾ ਪੈਣਾ ਘੱਟ, ਕਿਉਂਕਿ ਹਲਕਾ ਸਾਈਜ਼ ਆ। ਇੱਕ ਵਾਰੀ ਫੇਰ ਆਪਾਂ ਨੇ ਇਹਨੂੰ ਇਦਾਂ ਫੋਲਡ ਕਰ ਲੈਣਾ ਜੀ, ਠੀਕ ਹੈ। ਤੇ ਇੱਥੇ ਤੁਸੀਂ 9 ਨਾਲੇ ਦੀ ਕਰੀਜ਼ ਬਣਾ ਦੇਣੀ ਆ। ਹੁਣ ਦੇਖੋ, ਜਿੰਨੀ ਆਪਣੀ ਬਾਂਹ ਲੰਬੀ ਆ, ਬਾਂਹ ਹੈਗੀ 5 ਇੰਚ, ਤਾਂ ਆਪਾਂ ਨੇ 7 ਇੰਚ ਤੇ ਨਿਸ਼ਾਨ ਲਾ ਦੇਣਾ, ਮਤਲਬ 2 ਇੰਚ ਐਕਸਟਰਾ ਕਰਕੇ ਜੀ, ਠੀਕ ਹੈ, ਲੰਬਾਈ ਦਾ ਨਿਸ਼ਾਨ। ਉਸ ਤੋਂ ਬਾਅਦ 5 ਹੈ ਤਾਂ ਥੱਲੇ 5.5 ਤੇ ਆਪਾਂ ਨੇ ਅੱਧਾ ਇੰਚ ਪਲੱਸ ਕਰਕੇ ਇਹ ਨਿਸ਼ਾਨ ਲਾ ਦੇਣਾ, ਠੀਕ ਹੈ ਜੀ। ਉਸ ਤੋਂ ਬਾਅਦ ਇੱਥੇ ਲਾਉਣਾ ਜੀ ਆਪਾਂ ਨੇ 3.5 ਇੰਚ ਤੇ, 3.5 ਇੰਚ ਤੇ ਇੱਕ ਲਾਈਨ ਬਣਾ ਦੇਣੀ ਆ। ਉਹ ਤੋਂ ਬਾਅਦ ਇਹਦੇ ਵਿੱਚ ਮੋਢਾ ਪਾਵਾਂਗੇ ਆਪਾਂ 7 ਇੰਚ ਜੀ, ਹਲਕਾ ਨਾਪ ਆ। ਉਹ ਤੋਂ ਬਾਅਦ ਮੂਹਰੀ ਹੈਗੀ ਆ 11 ਇੰਚ, ਤਾਂ ਆਪਾਂ ਨੇ 5.5 ਤੇ ਨਿਸ਼ਾਨ ਲਾ ਦੇਣਾ ਤੇ ਇਹ ਦੋਨਾਂ ਪੁਆਇੰਟ ਨੂੰ ਆਪਾਂ ਨੇ ਮਿਲਾ ਦੇਣਾ ਤੇ ਇੱਥੋਂ ਪਾ ਦੇਣੀ ਆ ਆਪਾਂ ਨੇ ਇਹਦੀ ਕਾਟ ਜੀ, ਠੀਕ ਹੈ, ਇਦਾਂ ਕਰਕੇ। ਤਾਂ ਫਰੈਂਡਸ, ਇਦਾਂ ਆਪਾਂ ਨੇ ਪਹਿਲਾਂ ਇਕੱਠੀਆਂ ਕਾਟਾਂ ਪਾ ਲੈਣੀਆਂ ਨੇ। ਇੱਥੇ ਤੁਹਾਨੂੰ ਇੱਕ ਗੱਲ ਦੱਸ ਦੇਣੀ ਚਾਹੁੰਦਾ, ਜੇ ਤੁਹਾਡਾ ਹੈਵੀ ਸਾਈਜ਼ ਆ, ਮੰਨ ਲਓ ਛਾਤੀ 20 ਆ, ਤਾਂ ਤੁਸੀਂ ਇੱਥੋਂ ਮੋਢਾ ਪਾ ਦੇਣਾ 8.5, ਠੀਕ ਹੈ ਜੀ। ਮਤਲਬ ਜਿਸ ਹਿਸਾਬ ਨਾਲ ਤੁਸੀਂ ਆਪਣਾ ਸਾਈਜ਼ ਬਣਾ ਰਹੇ ਹੋ। ਮੂਰੀ ਇੱਥੇ ਜੇ ਵੱਧ ਜੂਗੀ, ਮੰਨ ਲਓ 13 ਮੂਰੀ ਆ, ਤਾਂ ਆਪਣੀ ਫਿਰ 6.5 ਤੇ ਆਪਾਂ ਨਿਸ਼ਾਨ ਲਾ ਦਾਂਗੇ। ਤਾਂ ਇਹ ਹੈਵੀ ਸਾਈਜ਼, ਜਿਵੇਂ ਛੋਟਾ ਵੱਡਾ ਸਾਈਜ਼ ਆ, ਤੁਸੀਂ ਆਪਣੇ ਅਕੋਰਡਿੰਗ ਕਰ ਲੈਣਾ। ਫਰੰਟ ਤੇ ਚਾਰੇ ਕਾਟਾਂ ਪਾਉਣ ਤੋਂ ਬਾਅਦ ਫਿਰ ਤੁਸੀਂ ਦੋ ਪੀਸ ਚੱਕਣੇ ਆ ਉੱਪਰ ਵਾਲੇ। ਇਹ ਹੈਗੇ ਨੇ 4, ਇਹਦੇ ਵਿੱਚੋਂ ਚੱਕ ਕੇ ਆਪਾਂ ਨੇ ਹੁਣ ਫਰੰਟ ਤੇ ਪਾ ਦੇਣੀ ਆ ਜੀ ਕਾਟ, ਠੀਕ ਹੈ, ਇਦਾਂ ਕਰਕੇ। ਤਾਂ ਇਹ ਪੈ ਗਈ ਆਪਣੀ ਕਾਟ। ਇਹ ਕਾਟ ਕਿੰਨੇ ਇੰਚ ਦੀ ਪਾਉਣੀ ਆ? ਲਗਭਗ ਤੁਸੀਂ ਪੌਣੇ ਇੰਚ ਦੇ ਹਿਸਾਬ ਨਾਲ ਕਾਟ ਪਾਉਣੀ ਆ ਜੀ, ਜਿਹੜਾ ਮਤਲਬ ਇਹਦਾ ਇੱਥੋਂ ਸੈਂਟਰ ਆ। ਇੱਥੇ ਆਪਾਂ ਨੇ 1 ਇੰਚ ਤੋਂ ਸਟਾਰਟ ਤੋਂ ਕਰ ਦੇਣੀ ਆ ਤੇ ਜਿਹੜੀ ਬੈਕ ਵਾਲੀ ਆ ਉਹ ਲਗਭਗ 2 2.25 ਤੋਂ ਆਪਾਂ ਨੇ ਸਟਾਰਟ ਕਰਨੀ ਆ ਜੀ, ਡਾਊਨ ਕਰਨੀ। ਤਾਂ ਇਹ ਹੋ ਗਈ ਆਪਣੀ ਬਾਂਹ ਦੀ ਕਟਿੰਗ। ਹੁਣ ਆਪਾਂ ਕਰਦੇ ਹਾਂ ਜੀ ਇਹਦੀ ਸਟਿਚਿੰਗ ਸਟਾਰਟ। ਸਭ ਤੋਂ ਪਹਿਲਾਂ ਆਪਾਂ ਨੇ ਕੀ ਇਹਦੇ ਵਿੱਚ ਸਿਲਾਈ ਕਰਨਾ ਹੈ? ਤੋਂ ਪਹਿਲਾਂ ਜੀ ਆਪਾਂ ਕਰਾਂਗੇ ਗਲੇ ਰੈਡੀ। ਗਲੇ ਰੈਡੀ ਕਰਨ ਲਈ ਆਪਾਂ ਨੂੰ ਕੀ ਚਾਹੀਦਾ ਹੁੰਦਾ? ਆਪਾਂ ਨੂੰ ਪੈਟਰਨ ਚਾਹੀਦੇ ਹੁੰਦੇ ਨੇ ਬੁਕਰਮ ਦੇ। ਇਹ ਬਾਜ਼ਾਰ ਤੋਂ ਬਣੇ ਬਣਾਏ ਵੀ ਮਿਲ ਜਾਂਦੇ ਹੁੰਦੇ ਨੇ, ਆਪਾਂ ਇਹਨੂੰ ਘਰੇ ਵੀ ਕੱਟ ਸਕਦੇ ਹੁੰਦੇ ਹਾਂ। ਜੇ ਤੁਸੀਂ ਇਹਨੂੰ ਜੇ ਬਿਗਨਰ ਹੋ ਤਾਂ ਤੁਸੀਂ ਬਾਜ਼ਾਰੋਂ ਲੈ ਸਕਦੇ ਹੋ, ਠੀਕ ਹੈ। ਜੇ ਇਹਨਾਂ ਨੂੰ ਕੰਮ ਆਉਂਦਾ, ਜੇ ਉਹਨਾਂ ਨੇ ਸਿੱਖਣਾ ਥੋੜ੍ਹਾ ਬਹੁਤਾ ਕੀ ਮਤਲਬ ਆਪਾਂ ਨੇ ਕਟਿੰਗ ਕਿੱਦਾਂ ਕਰਨਾ, ਤਾਂ ਆਪਾਂ ਪੈਟਰਨ ਲੈ ਕੇ ਉਹ ਵੀਡੀਓ ਦਾ ਲਿੰਕ ਹੈ ਜਿਹੜਾ ਮੈਂ ਡਿਸਕ੍ਰਿਪਸ਼ਨ 'ਚ ਦੇ ਦੂੰਗਾ, ਤੁਸੀਂ ਉਹ ਦੇਖ ਸਕਦੇ ਹੋ ਕਿ ਆਪਾਂ ਇਹਨਾਂ ਨੂੰ ਕਿੱਦਾਂ ਕੱਟ ਸਕਦੇ ਹਾਂ। ਤਾਂ ਮੈਂ ਦੇਖੋ ਇਹਨੂੰ ਬਿਲਕੁਲ ਸਹੀ ਆਪਣੇ ਗਲੇ ਦੇ ਹਿਸਾਬ ਨਾਲ, ਜਿਵੇਂ ਆਪਾਂ 6 ਇੰਚ ਚੌੜਾ ਕਿਹਾ ਸੀ ਤੁਹਾਨੂੰ, ਤਾਂ ਇਦੋਂ ਵੱਧ ਤੁਸੀਂ ਨੈਕ ਜਿਹੜਾ ਆਪਾਂ ਪੈਟਰਨ ਲਿਆ ਉਹ ਤੋਂ ਚੌੜਾ ਲੈ ਲੈਣਾ। ਤਾਂ ਇੱਥੇ ਦੋ ਨਿਸ਼ਾਨੀਆਂ ਲਾ ਰਹੀਆਂ ਦੇਖੋ ਮੈਂ, ਇਹ ਹੈਗੀ ਹੈ ਜੀ 6 ਇੰਚ ਦੇ ਹਿਸਾਬ ਨਾਲ, ਠੀਕ ਹੈ। ਤਾਂ ਆਪਾਂ ਨੇ ਜਿਹੜਾ ਆਪਣਾ ਪੈਟਰਨ ਕੱਟਿਆ ਇਹਨੂੰ ਆਪਾਂ ਨੇ ਇੱਥੇ ਸਹੀ ਕਰ ਦੇਣਾ, ਬਿਲਕੁਲ ਇੱਥੇ ਰੱਖ ਕੇ ਨਾ, ਤਾਂ ਆਪਾਂ ਨੇ ਪ੍ਰੈਸ ਨਾਲ ਇਹਨੂੰ ਪੇਸਟ ਕਰ ਦੇਣਾ ਜੀ, ਠੀਕ ਹੈ।
ਦੇਖੋ, ਆਪਾਂ ਨੇ ਜਿਹੜਾ ਆਪਣਾ ਦੂਜਾ ਪੈਟਰਨ ਵੀ ਹੈ ਬੈਕ ਗਲੇ ਦਾ, ਉਹ ਵੀ ਪੇਸਟ ਕਰ ਲਿਆ। ਤੇ ਇੱਥੋਂ ਥੋੜ੍ਹਾ ਜਿਹਾ ਆਪਾਂ ਨੇ ਕੱਪੜਾ ਰੱਖ ਕੇ ਸਾਰਾ ਕਟਿੰਗ ਕਰ ਦੇਣਾ। ਜਦੋਂ ਆਪਾਂ ਇੱਥੇ ਸਿਲਾਈ ਚਲਾਵਾਂਗੇ ਮਸ਼ੀਨ, ਤਾਂ ਆਪਾਂ ਨੂੰ ਥੋੜ੍ਹਾ ਈਜ਼ੀ ਹੋਊਗਾ ਫੋਲਡ ਕਰਨਾ। ਤਾਂ ਆਪਾਂ ਨੇ ਐਕਸਟਰਾ ਜਿਹੜਾ ਉਹ ਕਟਿੰਗ ਕਰ ਦੇਣਾ। ਸੋ ਜੀ, ਹੁਣ ਆਪਾਂ ਨੇ ਪੈਟਰਨ ਨੂੰ ਕਿਵੇਂ ਰੈਡੀ ਕਰਨਾ, ਦੇਖੋ ਸਾਈਡ ਤੋਂ ਆਪਾਂ ਨੇ ਕੱਪੜੇ ਨੂੰ ਫੋਲਡ ਕਰਕੇ ਲਾ ਦੇਣੀ ਹੈ ਜੀ ਸਿਲਾਈ, ਠੀਕ ਹੈ। ਇਹ ਪੈਰ ਪੈਰ ਦੀ ਲਾਉਣੀ ਹੈ ਤੁਸੀਂ ਇੱਥੇ ਤੋਂ, ਤੇ ਵੱਡੇ ਬਖੇ ਨਾਲ ਲਗਾ ਦੇਣੀ ਹੈ ਇਹ। ਸਿਲਾਈ ਲਾਉਣ ਤੋਂ ਬਾਅਦ ਜਿਹੜਾ ਐਕਸਟਰਾ ਕੱਪੜਾ ਆਪਾਂ ਨੇ ਬਿਲਕੁਲ ਆਪਣੀ ਸਿਲਾਈ ਦੇ ਜੜ ਚੋਂ ਕਟਿੰਗ ਕਰ ਦੇਣਾ ਜੀ। ਜੀ, ਮੈਂ ਆਪਣਾ ਦੂਜਾ ਨੈਕ ਵੀ ਜਿਹੜਾ ਬੈਕ ਨੈਕ ਸੀ ਉਹ ਵੀ ਰੈਡੀ ਕਰ ਲਿਆ ਇਦਾਂ ਹੀ, ਠੀਕ ਹੈ। ਤੇ ਹੁਣ ਆਪਾਂ ਨੇ ਕਰਨਾ ਕੀ ਹੈ ਜੀ ਫਰੈਂਡਸ, ਨੈਕ ਪੈਟਰਨ ਰੈਡੀ ਕਰਨ ਤੋਂ ਬਾਅਦ ਆਪਾਂ ਨੇ ਇਹਨੂੰ ਕਰ ਲੈਣਾ ਜੀ ਹਾਫ, ਠੀਕ ਹੈ। ਹਾਫ ਕਰਕੇ ਇੱਥੇ ਕਰੀਜ਼ ਬਣਾ ਕੇ ਇਹਦੇ ਸੈਂਟਰ 'ਚ ਆਪਾਂ ਨੇ ਇੱਥੇ ਲਗਾ ਦੇਣਾ ਜੀ ਕੱਟ, ਠੀਕ ਹੈ। ਕੱਟ ਕਿਉਂ ਲਗਾਉਣਾ ਉਹ ਤੁਹਾਨੂੰ ਦੱਸਦਾ, ਉਹ ਬਿਗਨਰ ਲਈ ਹੁੰਦਾ ਸੌਖਾ ਮੈਥਡ ਕਿ ਆਪਣਾ ਗਲਾ ਬਿਲਕੁਲ ਸੈਂਟਰ ਦੇ ਵਿੱਚ ਅਟੈਚ ਹੋ ਜਾਵੇ। ਹੁਣ ਤੁਸੀਂ ਕੁੜਤੀ ਦਾ ਜਿਹੜਾ ਪੱਲਾ ਹੈ, ਸੇਮ ਨੈਕ ਬਣਾਉਣੇ ਨੇ ਆਪਾਂ ਨੇ, ਤਾਂ ਚਾਹੇ ਤੁਸੀਂ ਫਰੰਟ ਲੈ ਸਕਦੇ ਹੋ ਚਾਹੇ ਬੈਕ ਲੈ ਸਕਦੇ ਹੋ, ਦੋਨਾਂ ਦਾ ਸੇਮ ਮੈਥਡ ਰਹੂਗਾ। ਮੈਂ ਤੁਹਾਨੂੰ ਇੱਕ ਬਣਾਉਣਾ ਦੱਸਦਾ। ਤਾਂ ਆਪਾਂ ਨੇ ਸਿੱਧੇ ਪਾਸੇ ਕੁੜਤੀ ਦੇ ਪੈਟਰਨ ਨੂੰ ਆਪਣੇ ਨੂੰ ਰੱਖ ਦੇਣਾ, ਕੱਟ ਨਾਲ ਕੱਟ ਉੱਪਰ ਮੈਚ ਕਰ ਦੇਣਾ। ਆਪਾਂ ਕੁੜਤੀ ਦੇ ਵੀ ਸੈਂਟਰ 'ਚ ਕੱਟ ਲਗਾਇਆ ਹੋਇਆ ਤੇ ਇੱਥੇ ਹੁਣ ਸਿਲਾਈ ਲਾਵਾਂਗੇ ਆਪਾਂ। ਤਾਂ ਫਰੈਂਡ, ਜਿਹੜਾ ਸੈਂਟਰ 'ਚ ਕੱਟ ਲਗਾਇਆ ਜਾਂਦਾ ਉਹ ਆਪਣਾ ਗਲਾ ਹੁੰਦਾ ਬਿਲਕੁਲ ਸੈਂਟਰ 'ਚ ਜੁਆਇੰਟ ਕਰਨ ਲਈ, ਕਿ ਆਪਣਾ ਗਲਾ ਜਿਹੜਾ ਬਿਲਕੁਲ ਵੀ ਇੱਧਰ ਉੱਧਰ ਨਾ ਹੋਵੇ, ਸੈਂਟਰ 'ਚ ਬਣੇ, ਠੀਕ ਹੈ। ਇੱਦਾਂ ਸੈਂਟਰ 'ਚ ਇੱਕ ਸਿਲਾਈ ਲਾਉਣ ਤੋਂ ਬਾਅਦ ਹੁਣ ਸਾਈਡ 'ਤੇ ਆਪਾਂ ਨੇ ਪੈਟਰਨ ਦੇ ਉੱਤੇ ਸਿਲਾਈ ਨਹੀਂ ਚਲਾਉਣੀ, ਬਿਲਕੁਲ ਇਹਦੇ ਜੜ ਦੇ ਵਿੱਚ ਚਲਾਉਣੀ ਹੈ ਫੈਬਰਿਕ ਦੇ ਉੱਤੇ। ਇਹ ਸਿਲਾਈ ਲਾਉਣ ਤੋਂ ਬਾਅਦ ਹੁਣ ਆਪਾਂ ਨੇ ਜਿਹੜਾ ਵਿੱਚ ਵਾਲਾ ਪੈਟਰਨ ਕੱਪੜਾ ਇਹਨੂੰ ਕਟਿੰਗ ਕਰ ਦੇਣਾ, ਮਤਲਬ ਅੱਧਾ ਅੱਧਾ ਇੰਚ ਛੱਡ ਕੇ। ਕਟਿੰਗ ਕਰਨ ਤੋਂ ਬਾਅਦ ਹੁਣ ਆਪਾਂ ਨੇ ਲਾ ਦੇਣਾ ਜੀ ਜਿੱਥੇ ਆਪਣੀ ਗਲਾਈ ਆ ਉੱਥੇ ਕੱਟ, ਕੀ ਆਪਣਾ ਗਲਾ ਜਿਹੜਾ ਫਿਨਿਸ਼ਿੰਗ ਦੇ ਨਾਲ ਪਲਟ ਜਾਵੇ। ਧਿਆਨ ਰੱਖਣਾ ਕਿ ਤੁਸੀਂ ਜਿਹੜੀ ਆਪਣੀ ਸਿਲਾਈ ਲਾਈ ਆ ਉਹ ਨਾ ਕੱਟ ਹੋ ਜਾਵੇ ਜੀ। ਤਾਂ ਜਿਹੜਾ ਨੈਕ ਆ ਹੁਣ ਆਪਾਂ ਨੇ ਉਹਨੂੰ ਅੰਦਰ ਨੂੰ ਪਲਟ ਲੈਣਾ ਜੀ ਇਦਾਂ ਕਰਕੇ। ਤਾਂ ਤੁਸੀਂ ਇਹਨੂੰ ਪਹਿਲਾਂ ਆਇਰਨ ਵੀ ਯੂਜ਼ ਕਰ ਸਕਦੇ ਹੋ ਇਹਦੇ ਤੇ, ਠੀਕ ਹੈ। ਤਾਂ ਆਪਾਂ ਨੇ ਇੱਥੇ ਗਲਾ ਪਲਟ ਕੇ ਇੱਥੇ ਪਾ ਦੇਣੀ ਹੈ ਜੀ ਕੱਚੀ, ਠੀਕ ਹੈ ਜੀ। ਤਾਂ ਇਦਾਂ ਹੀ ਸੇਮ ਮੈਥਡ ਆ ਜਿਹੜਾ ਆਪਣਾ, ਉਹ ਆਪਾਂ ਆਪਣਾ ਦੂਸਰਾ ਗਲਾ ਬਣਾਵਾਂਗੇ, ਫਿਰ ਇਹਨੂੰ ਜੁਆਇੰਟ ਕਿੱਦਾਂ ਕਰਨਾ ਉਹ ਤੁਹਾਨੂੰ ਦੱਸੂਗਾ ਜੀ। ਗਾਇਜ਼, ਮੈਂ ਦੇਖੋ ਦੂਜਾ ਨੈਕ ਵੀ ਹੈ ਜਿਹੜਾ ਰੈਡੀ ਕਰ ਚੁੱਕੇ ਆ। ਹੁਣ ਆਪਾਂ ਇਹਦੇ ਕਰਾਂਗੇ ਜੀ ਸ਼ੋਲਡਰ ਜੁਆਇੰਟ। ਹੁਣ ਆਪਾਂ ਕਰਾਂਗੇ ਸ਼ੋਲਡਰ ਜੁਆਇੰਟ ਪ੍ਰੋਫੈਸ਼ਨਲ ਤਰੀਕੇ ਨਾਲ, ਠੀਕ ਹੈ, ਕਿ ਗੁੰਮ ਕਿੱਦਾਂ ਕਰਨੇ ਨੇ। ਤਾਂ ਜਿਹੜਾ ਬੈਕ ਆ ਦੇਖੋ ਆਪਾਂ ਨੇ ਨੈਕ ਰੈਡੀ ਕੀਤਾ ਹੋਇਆ, ਉਹਦਾ ਸਿੱਧਾ ਪਾਸਾ ਉੱਪਰ ਰੱਖ ਲੈਣਾ ਤੇ ਫਰੰਟ ਦਾ ਜਿਹੜਾ ਆਪਣੀ ਕਮੀਜ਼ ਦਾ ਫਰੰਟ ਆ ਉਹਦਾ ਸਿੱਧਾ ਪਾਸਾ ਥੱਲੇ, ਮਤਲਬ ਸਿੱਧੇ ਨਾਲ ਸਿੱਧਾ ਮੈਚ। ਹੁਣ ਦੇਖੋ ਆ ਸ਼ੋਲਡਰ ਦੋਨੇ ਇੱਕ ਦੂਜੇ ਦੇ ਉੱਤੇ ਆ ਗਏ। ਤੁਸੀਂ ਇਦਾਂ ਕਰਕੇ ਸਿਲਾਈ ਨਹੀਂ ਲਾਉਣੀ ਹੈਗੀ, ਠੀਕ ਹੈ, ਕਿ ਜਦੋਂ ਆਹ ਜੁਆਇੰਟ ਆ ਨਾ ਫਿਰ ਇੱਥੋਂ ਦਿਖਦਾ ਇਹ ਸੋਹਣਾ ਨਹੀਂ ਲੱਗਦਾ ਹੁੰਦਾ। ਇਹਨੂੰ ਤੁਸੀਂ ਹਲਕਾ ਜਿਹਾ ਕੰਮ ਕਰਨਾ, ਜਿਹੜਾ ਥੱਲੇ ਵਾਲੇ ਆਪਣਾ ਬੈਕ ਮਤਲਬ ਬੈਕ ਪੱਲਾ ਉਹਦਾ ਜਿਹੜਾ ਨੈਕ ਆ ਉਹਨੂੰ ਇਦਾਂ ਬਾਹਰ ਕੱਢ ਲੈਣਾ, ਜਿਹੜਾ ਆਪਾਂ ਪੈਟਰਨ ਅੰਦਰ ਨੂੰ ਫੋਲਡ ਕੀਤਾ ਹੋਇਆ, ਤੇ ਜਿਹੜਾ ਫਰੰਟ ਆ ਉਹ ਆਪਾਂ ਨੇ ਅੰਦਰ ਰੱਖ ਦੇਣਾ ਇਹਦੇ। ਤਾਂ ਇਦਾਂ ਆਪਾਂ ਅੱਧੇ ਇੰਚ ਦੀ ਜਿਹੜੀ ਸਿਲਾਈ ਲਾਉਣੀ ਸਟਾਰਟ ਕਰ ਦੇਣੀ ਹੈ ਜੀ, ਠੀਕ ਹੈ। ਇੱਥੇ ਆ ਕੇ ਆਪਾਂ ਰੁਕ ਜਾਣਾ। ਤਾਂ ਜਿਹੜਾ ਆਪਣਾ ਫਰੰਟ ਬੈਕ ਵਾਲਾ ਇਹ ਮੋੜਿਆ ਆਪਾਂ ਨੇ ਬਾਹਰ ਨੂੰ ਕੱਢਿਆ, ਇਹਨੂੰ ਇੱਧਰ ਨੂੰ ਉੱਪਰ ਵੱਲ ਨੂੰ ਆਪਾਂ ਨੇ ਫੋਲਡ ਕਰ ਦੇਣਾ ਜੀ ਇਦਾਂ ਕਰਕੇ, ਠੀਕ ਆ। ਤਾਂ ਆਪਾਂ ਨੇ ਆਪਣੀ ਸਿਲਾਈ ਹੈ ਜਿਹੜੀ ਇਦਾਂ ਕੰਪਲੀਟ ਕਰ ਦੇਣੀ ਹੈ।
ਤਾਂ ਹੁਣ ਤੁਹਾਨੂੰ ਸਿੱਧਾ ਕਰਕੇ ਦਿਖਾਣਾ ਕਿ ਦੇਖੋ, ਨਾਲੇ ਤਾਂ ਇਹ ਗੁੰਮ ਹੋ ਜਾਂਦਾ ਇੱਥੋਂ ਤੇ ਨਾਲੇ ਕਿੰਨੀ ਵਧੀਆ ਫਿਨਿਸ਼ਿੰਗ ਲੱਗਦੀ ਹੈ ਇੱਧਰ ਦੇਖੋ। ਇਦਾਂ ਹੀ ਆਪਾਂ ਨੇ ਹੁਣ ਦੂਜਾ ਕਰ ਦੇਣਾ ਜੀ। ਫਰੈਂਡਸ, ਕੰਧੇ ਜੁਆਇੰਟ ਕਰਨ ਤੋਂ ਬਾਅਦ ਤੁਸੀਂ ਨਾ ਕਮੀਜ਼ ਨੂੰ ਇਦਾਂ ਹੁਣ ਸਹੀ ਕਰਕੇ ਰੱਖ ਲੈਣਾ। ਦੇਖੋ, ਫਰੰਟ ਮੈਂ ਉੱਪਰ ਰੱਖਿਆ ਹੋਇਆ, ਜਦੋਂ ਆਪਾਂ ਕਟਿੰਗ ਕੀਤੀ ਸੀ ਆ ਨਿਸ਼ਾਨ ਲਾਏ ਸੀ ਆਪਾਂ ਨੇ ਫਿਟਿੰਗ ਦੇ, ਤਾਂ ਇੱਧਰ ਤਾਂ ਇਹ ਬਿਲਕੁਲ ਸਹੀ ਹੋਈ ਨੇ। ਹੁਣ ਦੇਖੋ, ਜਦੋਂ ਆਪਾਂ ਫੋਲਡ ਕੀਤੀ ਹੋਈ ਸੀ ਕਮੀਜ਼, ਤਾਂ ਇੱਥੇ ਇੱਕ ਦੇਖੋ ਕਰੀਜ਼ ਬਣੀ ਹੋਈ ਆ। ਜਾਂ ਤਾਂ ਤੁਸੀਂ ਇੱਥੋਂ ਦੁਬਾਰਾ ਨਿਸ਼ਾਨ ਲਾ ਲਓ, ਮਤਲਬ ਆਪਣਾ 17 ਛਾਤੀ ਸੀਗੀ ਤਾਂ ਇੱਧਰ ਲਾ ਲਿਆ ਆਪਾਂ ਨੇ, ਜਾਂ ਇੱਦਾਂ ਕਰੋ 17.5 ਇੱਥੋਂ ਰੱਖ ਕੇ ਆਪਣੇ ਇਹ ਨਿਸ਼ਾਨ ਤੋਂ ਤਾਂ ਇੱਧਰ ਨਿਸ਼ਾਨ ਲਾ ਸਕਦੇ ਹੋ, ਠੀਕ ਹੈ। ਦੋਨੋਂ ਦੀ ਗੱਲ ਇੱਕੋ ਹੀ ਹੈ। ਤੇ 14 ਕਮਰ ਸੀਗੀ ਤੇ ਆਪਾਂ ਨੇ ਇੱਧਰ ਵੀ ਕਮਰ 14 ਤੇ ਬਣਾ ਦੇਣੀ ਆ, ਤੇ ਇੱਧਰ ਆਪਾਂ ਨੇ ਸੇਮ ਆਪਾਂ ਨੇ ਆਪਣੀ ਜਿੱਥੇ ਕਮਰ ਬਣਾਈ ਆ ਤੇ ਹਿੱਪ ਬਣਾਈ ਆ, ਇਹ ਨਿਸ਼ਾਨੀ ਲਾ ਲੈਣੀ ਆ ਇੱਦਾਂ ਕਰਕੇ। ਤੇ ਇੱਥੋਂ ਹਾਫ ਤੋਂ ਫੇਰ ਆਪਾਂ ਨੇ 17 ਤੇ ਨਿਸ਼ਾਨੀ ਲਾ ਦੇਣੀ ਆ ਇੱਧਰ, ਠੀਕ ਹੈ। ਤਾਂ ਜੇ ਇੱਦਾਂ ਦੇਖੋਗੇ ਤਾਂ ਵੀ ਸੇਮ ਹੀ ਆਊਗਾ, ਠੀਕ ਹੈ, ਇੱਕੋ ਹੀ ਗੱਲ ਆ, 14। ਤੇ ਇੱਧਰ ਵੀ ਆਪਾਂ ਨੇ ਇਹਦੀ ਨਿਸ਼ਾਨੀ ਲਾ ਦੇਣੀ ਆ। ਤਾਂ ਜਿਹੜਾ ਇਹਦਾ ਫਿਟਿੰਗ ਦਾ ਰਾਜ਼ ਆ, ਮਤਲਬ ਇਹ ਫਾਰਮੂਲਾ ਨਹੀਂ ਹੁੰਦਾ ਕੋਈ, ਬਸ ਇਹ ਸੀਕਰੇਟ ਹੁੰਦੇ ਨੇ। ਇਦਾਂ ਕਰਕੇ ਤੁਸੀਂ ਸਹੀ ਲਾ ਲੈਣੇ ਨੇ ਨਿਸ਼ਾਨ, ਠੀਕ ਹੈ। ਹੁਣ ਕਮੀਜ਼ ਨੂੰ ਤੁਸੀਂ ਹਿਲਾਉਣਾ ਨਹੀਂ ਹੈਗਾ, ਤਾਂ ਦੋਨਾਂ ਸਾਈਡਾਂ ਤੇ ਆਪਾਂ ਨੇ ਇਹ ਫਿਟਿੰਗ ਦੀ ਸਿਲਾਈ ਲਾ ਦੇਣੀ ਆ, ਠੀਕ ਹੈ। ਇਹਨੂੰ ਸੌਖਾ ਤਰੀਕਾ ਦੱਸਦਾ, ਇਧਰੋਂ ਇਹਨੂੰ ਫੋਲਡ ਕਰ ਲਿਆ ਕਰੋ ਕਿ ਕਮੀਜ਼ ਆਪਣੀ ਹਿੱਲੇ ਨਾ, ਠੀਕ ਹੈ ਜੀ, ਜਮਾਂ ਵੀ ਨਾ ਹਿੱਲੇ। ਹੁਣ ਆਪਾਂ ਇੱਕ ਸਾਈਡ ਤੇ ਪਹਿਲਾਂ ਫਿਟਿੰਗ ਦੀ ਸਿਲਾਈ ਲਾਵਾਂਗੇ। ਮੈਂ ਕਮੀਜ਼ ਨੂੰ ਉਦਾਂ ਹੀ ਜਿਵੇਂ ਕਾਊਂਟਰ ਤੋਂ ਚੱਕ ਕੇ ਲੈ ਕੇ ਆਇਆ ਫੋਲਡ ਵਾਲੀ ਨੂੰ, ਆਪਣੀ ਮਸ਼ੀਨ ਤੇ ਆ ਗਿਆ ਜੀ, ਠੀਕ ਹੈ। ਇਦਾਂ ਹੁਣ ਆਪਾਂ ਨੇ ਆਪਣੀ ਸਿਲਾਈ ਲਾਉਣੀ ਸਟਾਰਟ ਕਰ ਦੇਣੀ ਆ, ਜਿਹੜੀ ਆਪਾਂ ਨਿਸ਼ਾਨੀ ਲਾਈ ਹੋਈ ਆ। ਇੱਥੇ ਕਰ ਦੇਣਾ ਜੀ ਆਪਾਂ ਨੇ ਪੱਕਾ, ਲਾਈਨ ਤੋਂ ਨੀਚੇ ਨਹੀਂ ਜਾਣਾ, ਇਹ ਧਿਆਨ ਰੱਖਣਾ ਤੁਸੀਂ, ਠੀਕ ਹੈ ਜੀ। ਇਹ ਹੋ ਗਈ ਇੱਕ ਪਾਸੇ ਦੀ। ਇਦਾਂ ਹੀ ਆਪਾਂ ਨੇ ਪਿਆਰ ਨਾਲ ਦੇਖੋ ਜਿਵੇਂ ਫੋਲਡ ਕੀਤਾ ਹੋਇਆ, ਇਹ ਸੀਕਰੇਟ ਹੈ ਇਹਦੇ ਵਿੱਚ, ਠੀਕ ਹੈ। ਬਿਗਨਰ ਲਈ ਬਹੁਤ ਮਤਲਬ ਯੂਜ਼ਫੁਲ ਟ੍ਰਿਕ ਹੈ ਇਹ। ਜੇ ਆਪਾਂ ਇਦਾਂ ਨਹੀਂ ਕਰਦੇ ਤਾਂ ਆਪਣਾ ਜਿਹੜਾ ਫਿਟਿੰਗ ਦੀ ਸਿਲਾਈ ਲਾਉਂਦੇ ਆ ਉਹ ਹਿੱਲ ਜਾਂਦੀ ਹੁੰਦੀ ਆ ਤੇ ਸੈਟਿੰਗ ਨਾਲ ਨਹੀਂ ਲੱਗਦੀ। ਦੇਖੋ ਹੁਣ ਕਮੀਜ਼ ਬਿਲਕੁਲ ਸਹੀ ਹੈ, ਇਦਾਂ ਹੀ ਆਪਾਂ ਨੇ ਨੀਚੇ ਤੋਂ ਲਾਉਣੀ ਸਟਾਰਟ ਕਰ ਦੇਣੀ ਹੈ। ਇਹ ਟ੍ਰਿਕ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿੱਦਾਂ ਲੱਗੀ। ਲੱਗ ਗਈ ਜੀ ਆਪਣੀ ਫਿਟਿੰਗ ਦੀ ਸਿਲਾਈ। ਹੁਣ ਆਪਾਂ ਜੀ ਕਰਾਂਗੇ ਚਾਕ ਘੇਰਾ ਫੋਲਡ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਜੀ, ਘੇਰਾ ਫੋਲਡ ਕਰਨਾ। ਤਾਂ ਦੇਖੋ ਜੀ, ਆਪਾਂ ਕਟਿੰਗ ਟਾਈਮ ਇਹ ਨਿਸ਼ਾਨੀ ਲਾਈ ਸੀ। ਜਦੋਂ ਮੈਂ ਕਾਊਂਟਰ ਤੋਂ ਕਮੀਜ਼ ਕੱਟੀ ਤਾਂ ਮੈਂ ਇੱਥੇ ਟੱਕ ਵੀ ਲਗਾ ਲਏ ਸੀ, ਇੱਥੇ ਆਪਾਂ ਨੇ ਘੇਰੇ ਦੇ ਲਗਾ ਲਏ ਸੀ, ਇੱਥੇ ਲੰਬਾਈ ਦਾ ਲਾ ਲਿਆ ਸੀ। ਆਹ ਦੇਖੋ ਕੱਟ ਦੋਨਾਂ ਤਰਫ ਨੇ। ਹੁਣ ਆਪਾਂ ਨੂੰ ਇਹਦੇ ਨਾਲ ਈਜ਼ੀ ਹੋ ਜਾਂਦਾ ਹੁੰਦਾ। ਤਾਂ ਦੇਖੋ ਆਪਾਂ ਨੇ ਇਹ ਕੱਟ ਨੂੰ ਇੱਥੋਂ ਐਂ ਫੋਲਡ ਕਰ ਦੇਣਾ ਜੀ, ਠੀਕ ਹੈ। ਆਪਾਂ ਨੂੰ ਪਤਾ ਆਪਣੀ ਲੰਬਾਈ ਇੱਥੇ ਤੋਂ ਆ, ਤੇ ਅੱਧਾ ਇੰਚ ਪੌਣਾ ਇੰਚ ਆਪਾਂ ਨੇ ਅੰਦਰ ਨੂੰ ਇਹਨੂੰ ਫੋਲਡ ਕਰਕੇ ਕੱਚੀ ਪਾਉਣੀ ਇਹਦੀ ਸਟਾਰਟ ਕਰਨੀ ਆ। ਸਭ ਤੋਂ ਪਹਿਲਾਂ ਤੁਸੀਂ ਇੰਨਾ ਹਿੱਸਾ ਫੜ ਕੇ ਨਾ ਮਸ਼ੀਨ ਦੀ ਸੂਈ ਇਹਦੇ ਵਿੱਚ ਪਾ ਦੇਣੀ ਆ, ਠੀਕ ਹੈ। ਤੇ ਹੁਣ ਦੂਜੇ ਪਾਸੇ ਦੇਖੋ ਜਿਹੜਾ ਮੈਂ ਕੱਟ ਲਾਇਆ, ਇੱਥੋਂ ਵੀ ਤੁਸੀਂ ਫੋਲਡ ਕਰਕੇ ਨਾ ਇਹਨੂੰ ਇਕੱਠੇ ਹੀ ਖਿੱਚ ਲੈਣਾ। ਇਹ ਇਹਦੇ ਵਿੱਚ ਸੀਕਰੇਟ ਆ। ਦੇਖੋ ਆਪਣੇ ਆਪ ਇਹ ਬਾਕੀ ਸਾਰਾ ਸਹੀ ਹੋ ਜਾਊਗਾ ਜੀ, ਠੀਕ ਹੈ। ਤਾਂ ਤੁਹਾਨੂੰ ਕਿਤੇ ਦੇਖਣ ਦੀ ਲੋੜ ਨਹੀਂ ਪੈਣੀ ਕਿ ਇਹ ਵਿੰਗਾ ਟੇਢਾ, ਠੀਕ ਹੈ। ਤਾਂ ਤੁਸੀਂ ਇੱਥੋਂ ਇਹਨੂੰ ਕਰ ਦੇਣਾ ਜੀ ਫੋਲਡ। ਤਾਂ ਫਰੈਂਡਸ ਇਹ ਪਾਉਣੀ ਹੈ ਜੀ ਆਪਾਂ ਕੱਚੀ ਵੱਡੇ ਬਖੇ ਨਾਲ। ਤਾਂ ਇਦਾਂ ਹੀ ਫਰੈਂਡਸ ਆਪਾਂ ਨੇ ਦੂਜਾ ਘੇਰਾ ਫੋਲਡ ਕਰ ਦੇਣਾ।
ਹੁਣ ਆਪਾਂ ਪਾਵਾਂਗੇ ਜੀ ਆਪਣੇ ਚਾਕਾਂ ਤੇ ਕੱਚੀ। ਫਰੈਂਡਸ, ਆਪਾਂ ਨੇ ਹੁਣ ਚਾਕ ਫੋਲਡ ਕਰਨ ਲਈ ਘੇਰੇ ਤੇ ਕੀ ਕਰਨਾ, ਕਿਉਂਕਿ ਆਪਾਂ ਨੇ ਫੋਲਡ ਕਰਤਾ, ਜਿਹੜੀ ਆਪਣੀ ਕਟਿੰਗ ਦੇ ਨਿਸ਼ਾਨੀ ਸੀ ਉਹ ਅੰਦਰ ਚਲੇ ਗਈ, ਤਾਂ ਆਪਾਂ ਨੇ ਦੁਬਾਰਾ ਨਿਸ਼ਾਨੀ ਲਾ ਲੈਣੀ ਆ ਆਪਣੀ ਸੈਂਟਰ ਦੀ ਜਿਹੜੀ ਕਰੀਜ਼ ਆ ਉਸ ਤੋਂ 17 ਇੰਚ ਤੇ ਇੱਧਰ ਨੂੰ, ਠੀਕ ਹੈ ਜੀ, ਇੱਦਾਂ ਕਰਕੇ, ਠੀਕ ਹੈ ਜੀ। ਇਹ ਹੋ ਗਈਆਂ ਆਪਣੀਆਂ ਨਿਸ਼ਾਨੀਆਂ। ਹੁਣ ਆਪਾਂ ਕਰਾਂਗੇ ਇਹਨੂੰ ਫੋਲਡ ਜੀ। ਤਾਂ ਚਾਕ ਫੋਲਡ ਕਰਨ ਲਈ ਹੁਣ ਆਪਾਂ ਨੇ ਇੱਕ ਪੱਲਾ ਚੱਕ ਲੈਣਾ ਜੀ ਇੱਦਾਂ ਕਰਕੇ, ਠੀਕ ਹੈ। ਜਿਹੜੀ ਆਪਣੀ ਇਹ ਸਿਲਾਈ ਆ ਇੱਥੋਂ ਇਹਨੇ ਆਪਣੇ ਆਪ ਹੀ ਫੋਲਡ ਹੋ ਜਾਣਾ, ਤੇ ਜਿੱਥੇ ਨੀਚੇ ਆਪਾਂ ਨੇ ਜਿਹੜੀ ਘੇਰੇ ਦੀ ਨਿਸ਼ਾਨੀ ਲਾਈ ਆ ਉੱਥੋਂ ਤੁਸੀਂ ਐਂ ਫੜ ਲੈਣਾ ਜੀ, ਠੀਕ ਹੈ। ਤੇ ਇਹਨੂੰ ਅੱਧਾ ਇੰਚ ਅੰਦਰ ਨੂੰ ਫੋਲਡ ਕਰ ਲੈਣਾ, ਜਿਸ ਹਿਸਾਬ ਨਾਲ ਵੀ ਤੁਸੀਂ ਇਹ ਕੱਪੜਾ ਐਕਸਟਰਾ ਰੱਖਿਆ ਹੋਇਆ। ਤਾਂ ਫਰੈਂਡਸ, ਇੱਦਾਂ ਹੀ ਆਪਾਂ ਨੇ ਦੇਖੋ ਚਾਰੇ ਜਿਹੜੇ ਚਾਕ ਨੇ ਆਪਣੇ ਫੋਲਡ ਕਰ ਦੇਣੇ ਨੇ ਬਾਕੀ ਦੇ ਵੀ। ਗਾਇਸ, ਆਪਣੇ ਚਾਕ ਘੇਰਾ ਫੋਲਡ ਹੋ ਚੁੱਕੇ ਨੇ, ਬਿਲਕੁਲ ਬਰਾਬਰ ਨੇ, ਕੋਈ ਵੱਧ ਘੱਟ ਨਹੀਂ ਹੈਗਾ, ਠੀਕ ਹੈ। ਤੇ ਆਪਾਂ ਨੇ ਸਭ ਤੋਂ ਪਹਿਲਾਂ ਨੈਕ ਬਣਾਏ, ਠੀਕ ਹੈ ਜੀ। ਨੈਕ ਤੋਂ ਬਾਅਦ ਆਪਾਂ ਨੇ ਸ਼ੋਲਡਰ ਜੁਆਇੰਟ ਕੀਤੇ, ਫਿਰ ਆਪਾਂ ਫੀਡਿੰਗ ਦੀ ਸਿਲਾਈ ਲਾਈ, ਫਿਰ ਆਪਾਂ ਨੇ ਚਾਕ ਘੇਰਾ ਫੋਲਡ ਕੀਤਾ। ਹੁਣ ਆਪਾਂ ਕਰਾਂਗੇ ਬਾਹਾਂ ਅਟੈਚ। ਤਾਂ ਦੇਖੋ ਕਿੰਨਾ ਸੌਖਾ ਤਰੀਕੇ ਨਾਲ ਆਪਾਂ ਜੇ ਇੱਦਾਂ ਮੈਥਡ ਯੂਜ਼ ਕਰਕੇ ਆਪਣੀ ਕਮੀਜ਼ ਬਣਾਵਾਂਗੇ, ਸੂਟ ਨੂੰ ਬਣਾਵਾਂਗੇ, ਤਾਂ ਈਜ਼ੀ ਤਰੀਕੇ ਨਾਲ Perfect Fitting ਦਾ ਆਪਾਂ ਸੂਟ ਬਣਾ ਸਕਦੇ ਹਾਂ ਘਰੇ ਹੀ। ਇਹ ਆਪਣੀਆਂ ਬਾਹਾਂ ਨੇ ਜੀ। ਆਪਾਂ ਨੇ ਹੁਣ ਇੱਕ ਬਾਂਹ ਚੱਕ ਲੈਣੀ ਆ, ਇੱਕ ਨੂੰ ਰੱਖ ਦੇਣਾ ਸਾਈਡ ਤੇ। ਮੈਂ ਤੁਹਾਨੂੰ ਇੱਕ ਰੈਡੀ ਕਰਕੇ ਦੱਸਦਾ। ਆਹ ਸਿੱਧਾ ਪਾਸਾ, ਆਹ ਪੁੱਠਾ ਪਾਸਾ, ਜਿੱਥੇ ਇਹਦੇ ਨਿਸ਼ਾਨ ਲੱਗੇ ਹੋਏ ਨੇ ਜੀ, ਠੀਕ ਹੈ। ਤਾਂ ਆਪਾਂ ਦੇਖੋ ਆ ਮੈਂ ਇੱਥੇ ਵੀ ਕੱਟ ਲਗਾਏ ਹੋਏ ਨੇ, ਕੱਟ ਜ਼ਰੂਰ ਲਗਾਇਆ ਕਰੋ ਤੁਸੀਂ, ਠੀਕ ਹੈ। ਤਾਂ ਇਹ ਕੱਟਾਂ ਤੋਂ ਹੀ ਆਪਾਂ ਨੂੰ ਪਤਾ ਲੱਗਦਾ ਹੁੰਦਾ ਕਿ ਆਪਾਂ ਨੇ ਕਿੱਥੋਂ ਫੋਲਡ ਕਰਨਾ। ਹੁਣ ਆਪਾਂ ਇਹਨੂੰ ਦੇਖੋ ਇੱਦਾਂ ਸਹੀ ਕਰਕੇ ਨਾ ਅੰਦਰ ਨੂੰ ਇਹਦੀ ਪਾਵਾਂਗੇ ਕੱਚੀ ਸਭ ਤੋਂ ਪਹਿਲਾਂ। ਤਾਂ ਕੱਚੀ ਪਾਉਣ ਤੋਂ ਬਾਅਦ ਹੁਣ ਆਪਾਂ ਨੇ ਸਿੱਧੇ ਪਾਸੇ ਨੂੰ ਇਹਨੂੰ ਇੱਦਾਂ ਫੋਲਡ ਕਰ ਲੈਣਾ ਜੀ, ਠੀਕ ਹੈ, ਜਿੱਥੋਂ ਆਪਾਂ ਨੇ ਬਿਲਕੁਲ ਸਹੀ ਕਟਿੰਗ ਕੀਤੀ ਹੋਈ ਹੈ। ਇਹ ਸੈਂਟਰ ਜਿਹੜਾ ਇਹਦਾ ਕਰੀਜ਼ ਵਾਲਾ, ਤੁਸੀਂ ਬਿਲਕੁਲ ਇਹਨੂੰ ਇੱਧਰ ਉੱਧਰ ਨਹੀਂ ਕਰਨਾ ਹੈਗਾ, ਠੀਕ ਹੈ। ਇੱਥੇ ਜਿਹੜਾ ਆਪਾਂ ਨੇ ਆਪਣਾ 7 ਇੰਚ ਮੋਢਾ ਪਾਇਆ, ਨਿਸ਼ਾਨੀ ਲੱਗੀ ਹੋਈ ਆ ਆਪਣੇ ਕੋਲੇ, ਆਪਾਂ ਨੇ ਇੱਥੋਂ ਮਾਰ ਦੇਣੀ ਹੈ ਜੀ ਸਿਲਾਈ, ਠੀਕ ਹੈ। ਤੇ ਇੱਥੇ ਆਪਾਂ ਨੇ ਜਿੰਨੀ ਮੂਹਰੀ ਆ ਆਪਣੀ 11 ਇੰਚ, ਠੀਕ ਹੈ ਜੀ, ਤਾਂ ਆਪਾਂ ਨੇ ਉਰੇ ਵੀ ਨਿਸ਼ਾਨੀ ਲਾ ਦੇਣੀ ਆ, ਠੀਕ ਹੈ। ਇੱਦਾਂ ਹੀ ਆਪਾਂ ਨੇ ਦੂਜੀ ਬਾਂਹ ਰੈਡੀ ਕਰ ਲੈਣੀ ਆ, ਫਿਰ ਤੁਹਾਨੂੰ ਅਟੈਚ ਕਰਨੀ ਦੱਸਦਾ ਜੀ ਮੈਂ। ਦੇਖੋ ਹੁਣ ਆਪਾਂ ਮੇਨ ਕੰਮ ਕਰਾਂਗੇ ਆਪਣਾ, ਜਿਹੜਾ ਸਭ ਤੋਂ ਇਹਦੇ ਵਿੱਚ ਔਖਾ ਹੁੰਦਾ। ਜੇ ਆਪਾਂ ਨੇ ਔਖਾ ਕੁਛ ਨਹੀਂ ਹੁੰਦਾ, ਆਪਾਂ ਨੂੰ ਅਟੈਚ ਕਰਨ ਦਾ ਮੈਥਡ ਹੋਣਾ ਚਾਹੀਦਾ। ਉਹ ਤੁਹਾਨੂੰ ਸੌਖਾ ਮੈਥਡ ਦੱਸੂ। ਦੇਖੋ ਕੁੜਤੀ ਹੈ ਜਿਹੜੀ ਉਲਟੀ ਹੋ ਪਈ ਆ, ਸਿੱਧਾ ਪਾਸਾ ਅੰਦਰ ਆ, ਫਰੰਟ ਜਿਹੜੀ ਕਾਟ ਆ ਦੇਖੋ ਉੱਪਰ ਆ। ਤਾਂ ਜਿਹੜੀ ਬਾਂਹ ਬਣਾਈ ਆ ਆਪਾਂ ਨੇ, ਇਹਨੂੰ ਆਪਾਂ ਨੇ ਕਰ ਲੈਣਾ ਸਿੱਧਾ ਜੀ। ਇਹਦੀ ਜਿਹੜੀ ਕਰੀਜ਼ ਆ ਦੇਖੋ ਇੱਥੇ ਜਿਹੜੀ ਆਹ ਕਰੀਜ਼ ਆ, ਜਦੋਂ ਆਪਾਂ ਨੇ ਕਟਿੰਗ ਕੀਤਾ ਤੀ ਇਹਨੂੰ ਹਾਫ ਕੀਤਾ ਤੀ, ਇੱਥੇ ਨਿਸ਼ਾਨੀ ਲਾ ਲਈ ਇੱਥੇ, ਇਹ ਮਤਲਬ ਇੱਥੋਂ ਇੱਧਰ ਉੱਧਰ ਵੀ ਅਟੈਚ ਕਰਨ ਲੱਗੇ ਸਾਈਡ ਤੇ ਨਹੀਂ ਹੋਣੀ ਚਾਹੀਦੀ। ਇਹ ਤਾਂ ਤੁਹਾਨੂੰ ਦੱਸੂਗਾ ਕਿੱਥੇ। ਤਾਂ ਦੇਖੋ ਇਹਨੂੰ ਸਿੱਧਾ ਕਰ ਲਿਆ, ਹੁਣ ਆਪਾਂ ਇਹਨੂੰ ਵਿੱਚ ਪਾਵਾਂਗੇ। ਦੇਖੋ ਫਰੰਟ ਦੀ ਕੁੜਤੀ ਦੀ ਕਾਟ ਉੱਪਰ ਆ ਤੇ ਇਹ ਬਾਂਹ ਦੀ ਕਾਟ ਉੱਪਰ ਆ, ਇਹਨੂੰ ਆਪਾਂ ਨੇ ਸਿੱਧਾ ਕਰਕੇ ਇਹਦੇ ਵਿੱਚ ਪਾ ਦੇਣਾ ਜੀ ਇਦਾਂ ਕਰਕੇ, ਠੀਕ ਆ, ਪਾਤਾ ਜੀ। ਉਹ ਤੋਂ ਬਾਅਦ ਜਿਹੜੀ ਆ ਨਿਸ਼ਾਨੀ ਤੁਹਾਨੂੰ ਕਰੀਜ਼ ਵਾਲੀ ਕਿਹਾ, ਇਹ ਆਪਾਂ ਨੇ ਇੱਥੇ ਸ਼ੋਲਡਰ ਨਾਲ ਮਿਲਾ ਦੇਣੀ ਆ ਜੀ, ਠੀਕ ਹੈ। ਮਿਲਾਉਂਦੇ ਹੋਇਆਂ ਨੇ ਆਪਾਂ ਨੇ ਇਹ ਸੀਨ ਦੇਖਣੀ ਆ ਕਿੱਥੇ ਆਉਂਦੀ ਆ, ਇਹ ਅੱਗੇ ਆਉਂਦੀ ਆ, ਤਾਂ ਇੱਥੇ ਆਪਾਂ ਨੇ ਆਪਣੀ ਕਮੀਜ਼ ਤੇ ਨਿਸ਼ਾਨੀ ਲਾ ਦੇਣੀ ਆ। ਦੇਖੋ ਜਿਹੜੀ ਸਿਲਾਈ ਦੇ ਜਿਹੜੀ ਮੈਂ ਇਹ ਲਾਈ ਆ ਨਿਸ਼ਾਨੀ, ਇੱਥੇ ਬਿਲਕੁਲ ਸਿਲਾਈ ਇਹਦੇ ਇੱਥੇ ਰੱਖ ਕੇ ਹੁਣ ਆਪਾਂ ਨੇ ਬੈਕ ਤੋਂ ਵੀ ਨਾ ਇਹਨੂੰ ਐਂ ਫੜ ਲੈਣਾ, ਠੀਕ ਹੈ ਜੀ। ਸਿਲਾਈ ਆਪਾਂ ਨੇ ਬੈਕ ਤੋਂ ਲਾਉਣੀ ਸਟਾਰਟ ਕਰਨੀ ਆ। ਜਿਹੜੇ ਇਹ ਐਕਸਟਰਾ ਫੈਬਰਿਕ ਨੇ ਬਾਂਹ ਦਾ ਔਰ ਫਿਟਿੰਗ ਦਾ, ਇਹਨੂੰ ਇੱਦਾਂ ਫੋਲਡ ਕਰਕੇ ਤੁਸੀਂ ਥੱਲੇ ਕਰ ਦੇਣਾ ਜੀ, ਠੀਕ ਹੈ। ਦੋਨਾਂ ਦਾ ਮੂੰਹ ਆਹਮੋ ਸਾਹਮਣੇ ਕਰ ਦੇਣਾ। ਤਾਂ ਦੇਖੋ ਜੀ, ਹੁਣ ਜਿਹੜੀ ਆਪਣੀ ਸੀਣ ਆ ਗਈ ਆ ਤੇ ਆਪਣੀ ਨਿਸ਼ਾਨੀ ਲਾਈ ਆਈ ਹੋਊਗੀ। ਦੇਖੋ ਆ ਜਿਹੜੀ ਕਰੀਜ਼ ਦੀ ਆਪਾਂ ਨੇ ਨਿਸ਼ਾਨੀ ਲਾਈ ਸੀਗੀ, ਠੀਕ ਹੈ, ਤੇ ਇਹ ਬਿਲਕੁਲ ਜਿਹੜੀ ਆਪਣੀ ਸੀਣ ਆ ਸ਼ੋਲਡਰ ਦੀ ਉੱਥੇ ਆ ਗਈ। ਤਾਂ ਇੱਥੇ ਤੁਸੀਂ ਇੱਕ ਕੰਮ ਕਰਨਾ, ਜਿਹੜੇ ਆਪਣੇ ਸਟੈਪ ਹੁੰਦੇ ਨੇ ਇਹ ਬਣਾ ਲੈਣੇ ਨੇ, ਜਿੱਦਾਂ ਆਪਾਂ ਨਾਲੇ ਬਣਾਉਂਦੇ ਹੁੰਦੇ ਆ। ਤਾਂ ਆਪਾਂ ਨੇ ਇਹਨੂੰ ਨਿਚਲੀ ਸਾਈਡ ਇੱਥੇ ਹੀ ਰੱਖ ਦੇਣਾ ਜਦੋਂ ਆਪਾਂ ਨੇ ਹੁਣ ਸਿਲਾਈ ਲਾਉਣੀ ਆ, ਤਾਂ ਇਹ ਪੱਕਾ ਹੋ ਜਾਊਗਾ ਇੱਥੇ ਹੀ। ਤਾਂ ਜਿਹੜੀ ਆਪਣੀ ਸਿਲਾਈ ਆ ਉਹ ਆਪਾਂ ਨੇ ਕੰਪਲੀਟ ਕਰ ਦੇਣੀ ਆ ਜੀ। ਤਾਂ ਜਿੱਥੋਂ ਆਪਾਂ ਸਿਲਾਈ ਸਟਾਰਟ ਕੀਤੀ ਸੀ ਉੱਥੇ ਆਪਾਂ ਨੇ ਕੰਪਲੀਟ ਕਰ ਦੇਣੀ ਆ। ਤਾਂ ਦੇਖੋ ਜਿਹੜਾ ਆਪਣਾ ਮੋਢਾ ਪਹਿਲੀ ਵਾਰ 'ਚ ਆਪਣਾ ਬਿਲਕੁਲ ਫਿਨਿਸ਼ਿੰਗ ਦੇ ਨਾਲ ਚੜ੍ਹ ਗਿਆ। ਇਹਨੂੰ ਸਿੱਧਾ ਕਰਕੇ ਦਿਖਾਉਣਾ ਤੁਹਾਨੂੰ, ਕੋਈ ਬਲ ਨਹੀਂ ਪਿਆ ਹੋਣਾ ਹੈਗਾ। ਜੇ ਤੁਸੀਂ ਇਹ ਮੇਰੇ ਮੈਥਡ ਨਾਲ ਇੰਨੇ ਸੌਖੇ ਨਾਲ ਸਿਲਾਈ ਤੇ ਕਟਿੰਗ ਕਰਦੇ ਹੋ, ਠੀਕ ਹੈ ਜੀ, ਤਾਂ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਏਗੀ। ਦੇਖੋ ਆਹ ਦੇਖੋ, ਹੁਣ ਬਿਲਕੁਲ ਕਰੀਜ਼ ਹੈ ਜਿਹੜੀ ਇਹਦੀ ਬਿਲਕੁਲ ਆ ਇਹਦੀ ਸੀਣ ਦੇ ਬਿਲਕੁਲ ਸੈਂਟਰ ਦੇ ਵਿੱਚ ਆ। ਇਹਦੇ ਨਾਲ ਕੀ ਹੋਊਗਾ, ਆਪਣੀ ਕਮੀਜ਼ ਕਦੇ ਵੀ ਪਿੱਛੇ ਨਹੀਂ ਜਾਊਗੀ। ਇੱਦਾਂ ਹੀ ਆਪਾਂ ਨੇ ਹੁਣ ਆਪਣੀ ਦੂਜੀ ਬਾਂਹ ਅਟੈਚ ਕਰ ਲੈਣੀ ਹੈ ਜੀ। ਦੇਖੋ ਆਪਣੀ ਦੂਜੀ ਬਾਂਹ ਵੀ ਅਟੈਚ ਕਰਤੀ ਆ। ਤੇ ਦੇਖੋ ਇਹਦੀ ਹੁਣ ਜਿਹੜੀ ਮੈਂ ਫਾਈਨਲ ਲੁੱਕ ਆ ਤੁਹਾਨੂੰ ਤਰਪਾਈ ਹੋਣ ਤੋਂ ਬਾਅਦ ਆਇਰਨ ਕਰਕੇ ਫਿਰ ਦਿਖਾਉਣਾ ਜੀ। ਦੇਖੋ ਜੀ, ਆਪਣਾ ਸੂਟ ਰੈਡੀ ਹੋ ਚੁੱਕਿਆ, ਮੈਂ ਤਰਪਾਈ ਤੇ ਇਹਦੀ ਆਇਰਨ ਕਰ ਚੁੱਕਿਆ, ਠੀਕ ਹੈ ਜੀ। ਕਿੰਨੀ ਵਧੀਆ ਫਿਨਿਸ਼ਿੰਗ ਆਈ ਹੈ, ਤੁਹਾਨੂੰ ਪਏ ਤੇ ਹੀ ਪਤਾ ਲੱਗਦਾ ਹੋਣਾ ਇੱਥੋਂ ਫਿਟਿੰਗ ਦਾ ਕਿੰਨੀ ਸੋਹਣੀ ਸ਼ੇਪ ਆ ਰਹੀ ਹੈ। ਜਦੋਂ ਇਹ ਸੂਟ ਵੀਅਰ ਹੋਣਾ ਤਾਂ ਕਿੰਨਾ ਸੋਹਣਾ ਔਰ ਕਿੰਨਾ ਪਿਆਰਾ ਲੱਗਣਾ ਤੁਹਾਨੂੰ। ਜਿਵੇਂ ਮੈਂ ਫਿਟਿੰਗ ਦੀ ਸਿਲਾਈ ਲਾਉਣੀ ਦੱਸੀ ਆ, ਤੁਸੀਂ ਇਸੇ ਟ੍ਰਿਕ ਨਾਲ ਲਾਉਣੀ ਆ, ਠੀਕ ਹੈ, ਕਿ ਤੁਹਾਡਾ ਜਮਾਂ ਵੀ ਫਿਰ ਫਰਕ ਨਹੀਂ ਰਹਿੰਦਾ ਹੁੰਦਾ। ਤੇ ਉੱਪਰ ਨੈਕ ਦੇਖੋ ਕਿੰਨੇ ਫਿਨਿਸ਼ਿੰਗ ਦੇ ਨਾਲ ਬਿਲਕੁਲ ਸੈਂਟਰ 'ਚ ਬਣੇ ਹੋਏ ਨੇ, ਠੀਕ ਹੈ। ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਜਿਹਨੂੰ ਸਟਿਚਿੰਗ ਦੀ ABC ਵੀ ਨਹੀਂ ਆਉਂਦੀ, ਜਿਹਨੇ ਅੱਜ ਦੀ ਆਪਣੀ ਵੀਡੀਓ ਧਿਆਨ ਨਾਲ ਦੇਖ ਲਈ ਸ਼ੁਰੂ ਤੋਂ ਐਂਡ ਤੱਕ, ਤਾਂ ਉਹ ਆਪਣਾ ਸੂਟ ਹੈ ਜਿਹੜਾ ਬਿਲਕੁਲ ਇਸੇ ਤਰ੍ਹਾਂ ਰੈਡੀ ਕਰ ਸਕਦਾ ਜੀ। ਸੋ ਗਾਈਜ਼, ਇਹ ਸੀ ਅੱਜ ਦੀ ਵੀਡੀਓ ਜਿਹਦੇ ਵਿੱਚ ਮੈਂ ਤੁਹਾਨੂੰ ਕਮੀਜ਼ ਦੀ ਕਟਿੰਗ, ਨਾਪ ਲੈਣਾ ਤੇ ਸਟਿਚਿੰਗ ਦੱਸੀ, ਠੀਕ ਹੈ, ਇੱਕੋ ਵੀਡੀਓ ਤੇ। ਸੋ ਜਿਹੜੇ ਨੇ ਪਹਿਲੀ ਵਾਰੀ ਆਪਣੀ ਇਹ ਵੀਡੀਓ ਦੇਖ ਰਹੇ ਨੇ, ਉਹਨਾਂ ਲਈ ਮੈਂ ਦੱਸ ਦੇਣਾ ਚਾਹੁੰਦਾ ਕਿ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਜਿਹੜੀਆਂ ਹੋਰ ਮਤਲਬ ਵੀਡੀਓ ਨੇ, ਜਿੱਦਾਂ ਨੈਕ ਨੂੰ ਕਿੱਦਾਂ ਬਣਾਉਣਾ, ਠੀਕ ਹੈ, ਇਹ ਛੋਟੀਆਂ ਛੋਟੀਆਂ ਵੀਡੀਓ ਮੈਂ ਕੱਲੀਆਂ ਬਣਾਈਆਂ ਹੋਈਆਂ ਨੇ, ਕੱਲੀਆਂ ਕੱਲੀਆਂ ਛੋਟੀਆਂ ਛੋਟੀਆਂ ਡਿਟੇਲ 'ਚ। ਸੋ ਕੰਧੇ ਜੁਆਇੰਟ ਕਿੱਦਾਂ ਕਰਨੇ ਨੇ, ਚਾਕਾਂ ਨੂੰ ਫੋਲਡ ਕਿੱਦਾਂ ਕਰਨਾ ਔਰ ਫਿਟਿੰਗ ਦੀ ਸਿਲਾਈ ਕਿੱਦਾਂ ਲਾਉਣੀ ਆ, ਉਹ ਸਾਰੀਆਂ ਵੀਡੀਓ ਦਾ ਲਿੰਕ ਆ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ, ਤਾਂ ਤੁਸੀਂ ਉੱਥੋਂ ਦੇਖ ਸਕਦੇ ਹੋ। ਜੇ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤਾਂ ਤੁਸੀਂ ਮੈਨੂੰ ਦੱਸ ਦੇਣਾ ਕਿ ਇਹਦੀ ਬਾਟਮ ਮਤਲਬ ਸਲਵਾਰ ਦੀ ਵੀ ਕਟਿੰਗ, ਸਟਿਚਿੰਗ, ਨਾਪ ਲੈਣਾ ਮੈਂ ਇੱਕ ਵੀਡੀਓ ਬਣਾ ਦੂੰਗਾ, ਤਾਂ ਤੁਸੀਂ ਉਹਦੇ ਘੱਟੋ ਘੱਟ ਮੈਨੂੰ 100 ਕਮੈਂਟ ਕਰਕੇ ਦੱਸਣਾ, ਠੀਕ ਹੈ ਜੀ, ਤਾਂ ਮੈਂ ਵੀਡੀਓ ਜਲਦ ਤੋਂ ਜਲਦ ਬਣਾ ਦੂੰਗਾ। ਤਾਂ ਮੈਂ ਬਹੁਤ ਸੌਖਾ ਮੈਥਡ ਦੱਸਿਆ, ਜੇ ਤੁਹਾਨੂੰ ਫਿਰ ਵੀ ਕੋਈ ਡਾਊਟ ਹੋਇਆ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਓ, ਠੀਕ ਹੈ ਜੀ। ਸੋ ਵੀਡੀਓ ਪਸੰਦ ਆਈ ਤਾਂ ਲਾਈਕ ਕਰ ਦਿਓ ਔਰ ਸ਼ੇਅਰ ਕਰ ਦਿਓ। ਮਿਲਦੇ ਹਾਂ ਆਪਾਂ ਹੁਣ ਨੈਕਸਟ ਵੀਡੀਓ ਦੇ ਵਿੱਚ। Thank you for watching Ram Tailor.